ਲਓ ਜੀ, ਹੁਣ ਆਪਾਂ ਕਾਏਨੌਰ ਪਹੁੰਚੇ ਹਾਂ, ਪਿੰਡ ਕਾਏਨੌਰ। ਕਾਏਨੌਰ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦਾ ਇਤਿਹਾਸ ਆਪਾਂ ਇਹ ਬੋਰਡ ਤੋਂ ਪੜ੍ਹ ਸਕਦੇ ਹਾਂ ਸਾਰਾ। ਤੇ ਤੁਹਾਨੂੰ ਇਸ ਦੀ ਹੋਰ ਜਾਣਕਾਰੀ ਅੰਦਰ ਜਿਹੜੇ ਆਪਣੇ ਗ੍ਰੰਥੀ ਸਾਹਿਬ ਨੇ, ਉਹਨਾਂ ਤੋਂ ਪਤਾ ਕਰਕੇ ਦੱਸਦੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸਾਨੂੰ ਪ੍ਰਧਾਨ ਜੀ ਜਾਣੂ ਕਰਵਾਉਣਗੇ ਵੀ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ।
ਪ੍ਰਧਾਨ ਮੇਵਾ ਸਿੰਘ ਕਾਈਨੌਰ ਤੋਂ।
ਹਾਂਜੀ।
ਸਾਧ ਸੰਗਤ ਜੀ, ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਦਸਵੇਂ ਪਾਤਸ਼ਾਹ ਨੇ 6 ਪੋਹ ਦੀ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਜਿਹੜਾ ਛੱਡਿਆ ਅਤੇ ਰਾਤ ਤੋਂ ਰਾਤ ਪਰਿਵਾਰ ਵਿਛੋੜੇ 'ਤੇ ਆ ਕੇ ਸਰਸਾ ਨਦੀ ਦੇ ਕੰਢੇ 'ਤੇ ਅੰਮ੍ਰਿਤ ਵੇਲੇ ਗੁਰੂ ਪਰਿਵਾਰ ਦਾ ਜਿਹੜਾ ਵਿਛੋੜਾ ਪੈ ਗਿਆ। ਉਸ ਤੋਂ ਬਾਅਦ ਤਿੰਨ ਹਿੱਸਿਆਂ ਦੇ ਵਿੱਚ ਜਿਹੜਾ ਪਰਿਵਾਰ ਹੈ ਉਹ ਵੰਡਿਆ ਗਿਆ। ਉਸ ਤੋਂ ਉਪਰੰਤ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ 7 ਪੋਹ ਦੀ ਰਾਤ ਨੂੰ ਜਿਹੜੇ ਕੁੰਮਾ ਮਾਸ਼ਕੀ ਦੇ ਵਿੱਚ ਪਹੁੰਚਦੇ ਹਨ। 7 ਪੋਹ ਦੀ ਕੁੰਮਾ ਮਾਸ਼ਕੀ ਦੀ ਰਾਤ ਹੈ ਜਿਹੜੀ, 7 ਪੋਹ ਦੀ ਜਿਹੜੀ ਰਾਤ ਆ ਉਹ ਕੁੰਮਾ ਮਾਸ਼ਕੀ ਦੇ ਝੁੰਗੀ ਦੇ ਵਿੱਚ ਕੱਟੀ। ਉਸ ਤੋਂ ਬਾਅਦ ਜਦੋਂ ਦਿਨ ਚੜ੍ਹਿਆ ਤਾਂ ਗੰਗੂ ਹੈ ਜਿਹੜਾ ਉੱਥੇ ਆਣ ਮਿਲਦਾ। ਗੰਗੂ ਜਿਹੜਾ ਕਿ ਇਸ ਇਲਾਕੇ ਦਾ ਬਹੁਤ ਜਾਣੂ ਸੀ ਇਸ ਇਲਾਕੇ ਤੋਂ, ਅਤੇ ਸੁਣਨ ਦੇ ਵਿੱਚ ਆਇਆ ਕਿ ਉਸਦੇ ਨਾਨਕੇ ਵੀ ਕਾਈਨੌਰ ਪਿੰਡ ਦੇ ਵਿੱਚ ਸਨ ਅਤੇ ਉਹ ਭੁੱਲ ਭੁਲੇਖੇ ਪਾਉਂਦਾ ਮਾਤਾ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਸਥਾਨ 'ਤੇ ਸੰਘਣੀ ਝਿੜੀ ਦੇ ਵਿੱਚ ਤਲਾਅ ਦੇ ਕੰਢੇ 'ਤੇ ਲੈ ਆਇਆ। ਜਦੋਂ ਰਾਤ ਹੋਈ ਤਾਂ ਮਾਤਾ ਜੀ ਨੂੰ ਉਸਨੇ, ਕਿਉਂਕਿ ਉਸਦੇ ਮਨ ਦੇ ਵਿੱਚ ਲਾਲਚ ਚੱਲਦਾ ਸੀ, ਉਹ ਇਸ ਜਗ੍ਹਾ 'ਤੇ ਬਿਠਾ ਗਿਆ। ਉਹ ਆਪਣੇ ਪਿੰਡ ਨਹੀਂ ਲੈ ਕੇ ਗਿਆ ਕਿਉਂਕਿ ਉਹਦੇ ਮਨ ਦੇ ਵਿੱਚ ਲਾਲਚ ਸੀ ਅਤੇ ਉਹ ਮਾਤਾ ਜੀ ਨੂੰ ਕਹਿ ਕੇ ਕਿ ਅੱਗੇ ਕਿਤੇ ਫੇਰ ਮੁਗਲ ਫੌਜਾਂ ਨਾ ਹੋਣ, ਇਹ ਬਹਾਨਾ ਮਾਰ ਕੇ ਆਪਣੇ ਪਿੰਡ ਸੇਹੜੀ ਚਲੇ ਜਾਂਦਾ ਅਤੇ ਰਾਤ ਨੂੰ ਹੋ ਸਕਦਾ ਉਹ ਇੱਥੇ ਹੀ ਘੁੰਮਦਾ ਰਿਹਾ ਹੋਵੇ, ਤਾਂ ਉਹ ਉਸਦਾ ਦਾਅ ਨਾ ਲੱਗਿਆ। ਅੰਮ੍ਰਿਤ ਵੇਲੇ ਫੇਰ ਉਹ ਇੱਥੇ ਆ ਕੇ ਮਾਤਾ ਜੀ ਨੂੰ ਮਿਲਦਾ। ਅੰਮ੍ਰਿਤ ਵੇਲੇ ਫਿਰ ਇੱਥੋਂ 8 ਪੋਹ ਦੀ ਰਾਤ ਮਾਤਾ ਜੀ ਅਤੇ ਸਾਹਿਬਜ਼ਾਦੇ ਇੱਥੇ ਕੱਟ, 9 ਪੋਹ ਦੀ ਅੰਮ੍ਰਿਤ ਵੇਲੇ ਉਹ ਗੰਗੂ ਆਪਣੇ ਪਿੰਡ ਸੇਹੜੀ ਲੈ ਕੇ ਜਾਂਦਾ, ਜਦ ਕਿ ਫਿਰ ਵੀ ਆਪਣੇ ਘਰ ਨਹੀਂ ਲੈ ਕੇ ਜਾਂਦਾ, ਐਮਾ ਸਾਹਿਬ ਲਿਜਾਂਦਾ, ਜਿੱਥੇ ਕਿ ਇੱਕ ਸਾਧੂ ਦੀ ਕੁਟੀਆ, ਉਹਦੇ ਵਿੱਚ ਬਿਠਾਲ ਦਿੰਦਾ ਅਤੇ ਉਹ ਕੁਟੀਆ ਦੇ ਵਿੱਚ ਸ਼ਾਮ ਤੱਕ ਮਾਤਾ ਜੀ ਅਤੇ ਸਾਹਿਬਜ਼ਾਦੇ ਦਿਨ ਗੁਜ਼ਾਰਦੇ ਹਨ ਅਤੇ ਰਾਤ ਨੂੰ ਫੇਰ ਆਪਣੇ ਘਰ ਲੈ ਕੇ ਆਉਂਦਾ।
ਸਹੇੜੀ
ਇਸ ਤੋਂ ਅੱਗੇ ਜੋ ਵਰਤਾਂਤ ਵਰਤਦਾ ਆਪਾਂ ਸਾਰਿਆਂ ਨੂੰ ਪਤਾ। ਸੋ ਇਹ ਇਤਿਹਾਸ ਹੈ ਇਸ ਪਿੰਡ ਦਾ। ਇਹ ਧਰਤੀ ਹੈ ਜਿਹੜੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਸਥਾਨ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ ਅਤੇ ਇਸ ਦੀ ਖੋਜ ਹੈ ਜਿਹੜੀ ਉਹ 2004 ਦੇ ਵਿੱਚ ਸੁਰਿੰਦਰ ਸਿੰਘ ਜੀ ਖਾਲਸਾ ਵੱਲੋਂ ਕੀਤੀ ਗਈ ਹੈ, ਲੇਕਿਨ ਸਥਾਨ ਇਸ ਤੋਂ ਬਹੁਤ ਪਹਿਲਾਂ ਹੀ ਬਣ ਗਿਆ ਸੀ।
ਜੋ ਇਤਿਹਾਸ ਹੈ ਉਹ ਤੁਸੀਂ ਸਾਹਮਣੇ ਪੜ੍ਹ ਰਹੇ ਹੋ। ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ।
ਇਹ ਤੁਸੀਂ ਦੇਖ ਰਹੇ ਹੋ, ਇਸ ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਛੋਟੀ ਛੱਪੜੀ ਹੁੰਦੀ ਸੀਗੀ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ। ਤੁਸੀਂ ਦੇਖ ਰਹੇ ਹੋ ਇਹ ਹੁਣ ਆਹ ਥੋੜ੍ਹਾ ਜਿਹਾ ਮਤਲਬ ਕਾਰ ਸੇਵਾ ਨੇ ਕੰਮ ਕੀਤਾ ਇਹਦੇ ਤੇ। ਦੇਖੋ ਤੁਸੀਂ, ਇਹ ਉਹ ਛੱਪੜੀ ਹੈ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀਗੀ। ਆਹ ਤੁਹਾਨੂੰ ਦਿਖਾਉਂਦੇ ਹਾਂ ਤੇ ਸੰਗਤ ਇੱਥੇ ਆ ਕੇ ਆਪਣਾ ਹੱਥ ਮੂੰਹ ਵੀ ਧੋਂਦੀ ਹੈ। ਦੋਸਤੋ, ਹੁਣ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਰਥ ਸਾਹਿਬ। ਰਥ ਸਾਹਿਬ ਪਿੰਡ ਸਹੇੜੀ, ਜਿਹੜੀ ਗੰਗੂ ਬ੍ਰਾਹਮਣ ਦਾ ਪਿੰਡ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Sohan Biru Travel Vlog ਤੇ ਅੱਜ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਰਥ ਸਾਹਿਬ, ਪਿੰਡ ਸਹੇੜੀ। ਰਥ ਸਾਹਿਬ ਦਾ ਜਿਹੜਾ ਸੰਪੂਰਨ ਇਤਿਹਾਸ ਇੱਥੇ ਲਿਖਿਆ ਹੋਇਆ, ਦੇਖੋ ਤੁਸੀਂ ਸਾਰਾ, ਇਹਨੂੰ ਤੁਸੀਂ ਪੜ੍ਹ ਸਕਦੇ ਹੋ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਰੋਡ ਤੇ ਪੈਂਦੇ ਨੇ, ਜਿਹੜੇ ਰੋਪੜ ਤੋਂ ਮੋਰਿੰਡਾ ਰੋਡ ਹੈ, ਉਹਦੇ ਤੇ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ। ਇਹ ਜਿਹੜਾ ਸਹੇੜੀ ਪਿੰਡ ਹੈ, ਇਹ ਹੈਗਾ ਗੰਗੂ ਬ੍ਰਾਹਮਣ ਦਾ ਪਿੰਡ, ਜਿਨ੍ਹਾਂ ਨੇ ਕਿ ਗੁਰੂ ਗੋਬਿੰਦ ਸਿੰਘ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਬਹੁਤ ਦਗਾ ਕਮਾਇਆ। ਅਸੀਂ ਤੁਹਾਨੂੰ ਉਹਨਾਂ ਦੇ ਪਿੰਡ ਦੀ ਸੈਰ ਕਰਾਉਂਦੇ ਹਾਂ ਤੇ ਇਸ ਪਿੰਡ ਦਾ ਕੀ ਇਤਿਹਾਸ ਹੈ, ਕੀ ਕੀ ਇਤਿਹਾਸਕ ਗੱਲਾਂ ਨਾਲ ਇਹ ਪਿੰਡ ਜੁੜਿਆ ਹੋਇਆ, ਤੁਹਾਨੂੰ ਦਿਖਾਉਂਦੇ ਹਾਂ। ਆਓ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਰਥ ਸਾਹਿਬ ਦੇ ਅੰਦਰ, ਜਿੱਥੇ ਸਾਨੂੰ ਇੱਥੇ ਗੁਰਦੁਆਰਾ ਦੇ ਜਿਹੜੇ ਪ੍ਰਧਾਨ ਜੀ ਨੇ, ਉਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸਕ ਮਹੱਤਵ ਦੱਸਣਗੇ। ਆਓ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਰਥ ਸਾਹਿਬ। ਇਹ ਮੋਰਿੰਡੇ ਤੋਂ ਸਿਰਫ 2-2.5 ਕਿਲੋਮੀਟਰ ਦੀ ਵਿੱਥ ਤੇ ਹੈ, ਰੋਪੜ ਰੋਡ ਤੇ। ਹੁਣ ਆਪਾਂ ਗੁਰਦੁਆਰੇ ਦੇ ਅੰਦਰ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਆਪਾਂ ਨੂੰ ਪ੍ਰਧਾਨ ਜੀ ਦੱਸਣਗੇ। ਸਾਹਮਣੇ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਦੇਖੋ, ਬਹੁਤ ਵਿਸ਼ਾਲ ਬਿਲਡਿੰਗ ਹੈ ਤੇ ਨਾਲ ਇਹ ਬ੍ਰਹਮ ਗਿਆਨੀ ਹੋਏ ਨੇ ਜਿਹੜੇ ਇੱਥੇ, ਉਹਨਾਂ ਦੀ ਵੀ ਤਸਵੀਰ ਲੱਗੀ ਹੈ, ਤੁਸੀਂ ਦੇਖ ਰਹੇ ਹੋ। ਅੱਗੇ ਦਰਬਾਰ ਸਾਹਿਬ ਦੇਖੋ ਤੁਸੀਂ ਕਿੰਨਾ ਜਿਹੜਾ ਵਿਸ਼ਾਲ ਹੈ ਤੇ ਬਹੁਤ ਜਿਹੜਾ ਕਾਰੀਗਰੀ, ਬਹੁਤ ਜ਼ਿਆਦਾ ਕਲਾਕ੍ਰਿਤੀ ਨਾਲ ਇਹ ਤਿਆਰ ਕੀਤਾ ਹੋਇਆ ਸ਼ੀਸ਼ੇ ਦਾ। ਤੇ ਜਿਹੜਾ ਇੱਥੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵੀ ਪ੍ਰਕਾਸ਼ਵਾਨ ਨੇ ਤੇ ਨਾਲ ਪਿੱਛੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਤਸਵੀਰ ਹੈ, ਉਹ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਬਾਕੀ ਆਪਾਂ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ। ਇਹ ਊਧਮ ਸਿੰਘ ਜੀ ਨੇ ਜਿਹੜੇ ਗੁਰਦੁਆਰਾ ਸਾਹਿਬ ਬਾਰੇ ਦੱਸਣਗੇ ਆਪਾਂ ਨੂੰ ਵੀ ਕੀ ਇਤਿਹਾਸ ਜੁੜਿਆ ਇਸ ਗੁਰਦੁਆਰਾ ਸਾਹਿਬ ਦਾ।
ਜਦੋਂ ਗੰਗੂ ਬ੍ਰਾਹਮਣ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗੁਰਦੁਆਰਾ ਅਹਿਮਦ ਸਾਹਿਬ ਪਹੁੰਚੇ ਆ ਪਹਿਲਾਂ।
ਅੱਛਾ ਜੀ।
ਉੱਥੇ ਉਹਨਾਂ ਨੂੰ ਬਿਠਾ ਕੇ ਉਹ ਪਿੰਡ ਦਾ ਜਾਇਜ਼ਾ ਲੈਣ ਆਇਆ, ਕਿਉਂ ਮੁਸਲਮਾਨਾਂ ਦਾ ਉਸ ਟਾਈਮ ਜ਼ੋਰ ਸੀ।
ਹਾਂਜੀ।
ਉਦੋਂ ਲੈ ਕੇ ਇੱਥੇ ਪਿੰਡ ਉਹਨਾਂ ਨੂੰ ਉੱਥੋਂ ਬਿਠਾ ਕੇ ਆਪ ਪਿੰਡ ਆ ਗਿਆ।
ਠੀਕ ਹੈ ਜੀ।
ਇੱਥੋਂ ਲੈ ਕੇ ਦੁਬਾਰਾ ਫਿਰ ਵਾਪਸ ਲੈ ਕੇ ਆਇਆ ਉਹਨਾਂ ਨੂੰ ਆਪਣੇ ਘਰ ਸ਼ਾਮ ਨੂੰ।
ਠੀਕ ਹੈ ਜੀ।
ਇੱਥੇ ਉਹਦੀ ਮਾਤਾ ਸੀ ਘਰ ਉਹਦੇ।
ਠੀਕ ਹੈ ਜੀ।
ਉਹ ਮਾਤਾ ਨੇ ਰੋਟੀ ਪਾਣੀ ਤਾਂ ਹੈ ਨਹੀਂ ਸੀ ਕੋਈ ਬਣਾਉਣ ਵਾਲਾ, ਉਹਨੇ ਨੇ ਉਹ ਬਣਾਇਆ ਫਿਰ ਰੋਟੀ ਪਾਣੀ। ਸਾਹਿਬਜ਼ਾਦੇ ਨੂੰ ਇੱਥੇ ਲਿਆਂਦਾ। ਉਦੋਂ ਫਿਰ ਇਹ ਇਤਿਹਾਸ ਤਾਂ ਕਹਿੰਦਾ ਵੀ ਗੰਗੂ ਬ੍ਰਾਹਮਣ ਨੇ ਉਹਦੀ ਉੱਥੇ ਰਿਪੋਰਟ ਕਰੀ ਆ ਆਪਣੇ ਮੋਰਿੰਡੇ ਥਾਣੇ 'ਚ।
ਹਾਂਜੀ ਹਾਂਜੀ।
ਕੋਤਵਾਲੀ 'ਚ। ਉਹ ਸਾਹਿਬਜ਼ਾਦਿਆਂ ਨੂੰ ਉੱਥੋਂ ਲੈਣ ਆਇਆ ਕੋਤਵਾਲੀ ਤੇ ਥਾਣੇਦਾਰ।
ਕੋਤਵਾਲੀ ਦੇ ਵਿੱਚੋਂ। ਹਾਂਜੀ।
ਇੱਥੋਂ ਫਿਰ ਉੱਥੋਂ ਤੋਂ ਤੋਰ ਕੇ ਲਿਆਏ ਆ। ਇੱਥੋਂ ਜਿੱਥੇ ਗੁਰਦੁਆਰਾ ਰਥ ਸਾਹਿਬ ਜਿਹੜਾ ਬਣਿਆ ਹੈ, ਇੱਥੇ ਰਥ ਖੜਾਇਆ, ਰਥ ਵਿੱਚ ਉਹ ਬਿਠਾਏ ਗਏ ਆ ਫਿਰ।
ਹਾਂਜੀ। ਠੀਕ ਹੈ ਜੀ। ਇੱਥੋਂ ਰਥ ਦੇ ਵਿੱਚ ਬਿਠਾ ਕੇ ਫੇਰ ਕੋਤਵਾਲੀ ਲੈ ਕੇ ਗਏ ਨੇ।
ਰਥ ਵਿੱਚ ਬਿਠਾ ਕੇ ਫਿਰ ਉਹ ਮੋਰਿੰਡੇ ਕੋਤਵਾਲੀ 'ਚ ਲੈ ਕੇ ਗਏ ਆ ਉਹਨਾਂ ਨੂੰ।
ਠੀਕ ਹੈ। ਇਹ ਜਿਹੜੇ ਸ਼ਹੀਦੀ ਜੋੜ ਮੇਲਿਆਂ ਦੇ ਦਿਨ ਚੱਲ ਰਹੇ ਨੇ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪਿੰਡ ਸਹੇੜੀ ਦੇ ਵਿੱਚ ਕਿਹੜੇ ਦਿਨ ਮਤਲਬ ਇੱਥੇ ਸਮਾਗਮ ਹੁੰਦਾ?
ਸਫਰ ਸ਼ਹਾਦਤ ਚੱਲਦਾ ਇੱਥੋਂ।
ਅੱਛਾ ਜੀ।
ਪਹਿਲਾਂ ਕੁੰਮਾ ਮਾਸ਼ਕੀ ਲੱਗਦਾ ਪਹਿਲੇ ਦਿਨ, ਤੇ ਦੂਸਰੇ ਦਿਨ ਆ ਕੇ ਸਹੇੜੀ ਲੱਗਦਾ, ਤੀਸਰੇ ਦਿਨ ਮੋਰਿੰਡੇ ਕੋਤਵਾਲੀ ਚਲੇ ਜਾਂਦਾ, ਚੌਥੇ ਦਿਨ ਤੇ ਫਤਿਹਗੜ੍ਹ ਸਾਹਿਬ ਚਲੇ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਸਫਰ ਸ਼ਹਾਦਤ ਇੱਥੋਂ ਆਪਣਾ ਇੱਕ 25 ਤਰੀਕ ਨੂੰ, 25 ਤਰੀਕ, 25 ਦਸੰਬਰ ਨੂੰ ਇੱਥੋਂ ਨਗਰ ਕੀਰਤਨ ਨਿਕਲਦਾ, ਗੁਰਦੁਆਰਾ ਰਥ ਸਾਹਿਬ ਤੋਂ ਨਿਕਲਦਾ, ਜਿਹੜਾ ਕਿ ਆਪਣਾ ਫਤਿਹਗੜ੍ਹ ਸਾਹਿਬ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ, ਜੋਤੀ ਸਰੂਪ ਚ।
ਜੋਤੀ ਸਰੂਪ, ਜੋਤੀ।
ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇਹ ਦਿਨਾਂ ਦੇ ਵਿੱਚ। ਦੇਖੋ, ਇਹ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਇਤਿਹਾਸਕ ਫੋਟੋ, ਜਦੋਂ ਇੱਥੋਂ ਗ੍ਰਿਫਤਾਰ ਕਰਕੇ ਕੋਤਵਾਲੀ ਦੇ ਵਿੱਚ ਲਿਜਾਇਆ ਗਿਆ ਤਾਂ ਇਹ ਰਥ ਦੇ ਵਿੱਚ ਬਿਠਾ ਕੇ ਲਿਜਾਇਆ ਗਿਆ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਉਹ ਗੁਰਦੁਆਰਾ ਰਥ ਸਾਹਿਬ ਹੈ। ਇਹ ਰਥ ਸਾਹਿਬ ਦੇ ਨਾਲ ਦੋ ਸੈਨਿਕ ਚੱਲ ਰਹੇ ਨੇ, ਨਾਲ ਮਾਤਾ ਗੁਜਰੀ ਦੀ ਇਹ ਪਹਿਲੀ ਤਸਵੀਰ ਜਦੋਂ ਗੰਗੂ ਬ੍ਰਾਹਮਣ ਉਹਨਾਂ ਨੂੰ ਤੋਰ ਕੇ ਆਪਣੇ ਪਿੰਡ ਲੈ ਕੇ ਆਇਆ, ਇਹ ਉਹ ਤਸਵੀਰ ਹੈ। ਬਾਕੀ ਤੁਹਾਨੂੰ ਅੱਗੇ ਜਿਹੜਾ ਸਹੇੜੀ ਪਿੰਡ ਦੇ ਵਿੱਚ ਗੰਗੂ ਬ੍ਰਾਹਮਣ ਦਾ ਘਰ ਜਾਂ ਉਹਦੇ ਨਾਲ ਗੁਰਦੁਆਰਾ ਅਟਕ ਸਾਹਿਬ ਬਣੇ ਨੇ, ਹੁਣ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਹਾਂ। ਇਸ ਇਲਾਕੇ ਦੇ ਵਿੱਚ ਬ੍ਰਹਮ ਗਿਆਨੀ ਸੰਤ ਹੋਏ ਨੇ, ਇਹ ਉਹਨਾਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਹੰਸਾਲੀ ਵਾਲੇ ਬਾਬਾ ਜੀ ਵੀ ਨੇ ਤੇ ਤੁਸੀਂ ਹੋਰ ਵੀ ਦੇਖ ਰਹੇ ਹੋ। ਤਾਂ ਹੁਣ ਤੁਸੀਂ ਦੇਖ ਰਹੇ ਹੋ ਜਿਹੜਾ ਗੰਗੂ ਬ੍ਰਾਹਮਣ ਦਾ ਪਿੰਡ ਸਹੇੜੀ, ਸਹੇੜੀ ਪਿੰਡ ਦੇ ਵਿੱਚ ਜਿੱਥੇ ਗੰਗੂ ਬ੍ਰਾਹਮਣ ਦਾ ਘਰ ਹੈ, ਉੱਥੋਂ ਇਹ ਸੰਗਤਾਂ ਦੇਖ ਕੇ ਆ ਰਹੀਆਂ ਨੇ ਤੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਉੱਥੇ ਰਹੇ, ਉਹ ਤੁਹਾਨੂੰ ਦਿਖਾਉਂਦੇ ਆ।
ਅੱਗੇ ਗੰਗੂ ਬ੍ਰਾਹਮਣ ਦਾ ਘਰ ਆਊਗਾ। ਹੁਣ ਆਪਾਂ ਉਸ ਸਥਾਨ ਤੇ ਪਹੁੰਚ ਗਏ, ਗੁਰਦੁਆਰਾ ਅਟਕ ਸਾਹਿਬ। ਦੇਖੋ ਇਹਦਾ ਕੀ ਇਤਿਹਾਸ ਇਹ ਲਿਖਿਆ, ਜਿਹੜੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਉਹਨਾਂ ਦੀ ਤੇ ਮਾਤਾ ਗੁਜਰੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹ ਦੇਖ ਰਹੇ ਹੋ ਤੁਸੀਂ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਉਹ ਸਾਹਮਣੇ ਤੁਸੀਂ ਪੜ੍ਹ ਸਕਦੇ ਹੋ। ਸਾਹਮਣੇ ਲਿਖਿਆ ਦੇਖ ਰਹੇ ਹੋ, ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਦੀ ਜਿਹੜੀ ਦੂਜੀ ਰਾਤ ਸੀਗੀ, ਉਹ ਗੰਗੂ ਬ੍ਰਾਹਮਣ ਦੇ ਘਰ ਕੱਟੀ। ਤੇ ਹੁਣ ਆਪਾਂ ਪਹੁੰਚ ਗਏ ਗੰਗੂ ਬ੍ਰਾਹਮਣ ਦੇ ਘਰ। ਇਹ ਘਰ ਐਜ਼ ਸੱਚ ਉਸੇ ਤਰ੍ਹਾਂ ਮੇਨਟੇਨ ਹੈ, ਇਹਦੇ ਵਿੱਚ ਕੋਈ ਚੇਂਜ ਨਹੀਂ ਕੀਤੀ ਇਹਨਾਂ ਨੇ ਤੇ ਘਰ ਨੂੰ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ। ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਠਹਿਰੇ ਸੀਗੇ ਗੰਗੂ ਬ੍ਰਾਹਮਣ ਦੇ ਘਰ। ਜਦੋਂ ਗੰਗੂ ਬ੍ਰਾਹਮਣ ਉਹਨਾਂ ਨੂੰ ਕੁੰਮੇ ਮਾਸਕੀ ਦੀ ਜਿਹੜੀ ਛੰਨ ਦੇ ਵਿੱਚੋਂ ਇਹ ਕਹਿ ਕੇ ਲੈ ਆਏ ਵੀ ਤੁਸੀਂ ਮੇਰੇ ਕੋਲ ਰਹੋ, ਕਿਉਂਕਿ ਗੰਗੂ ਬ੍ਰਾਹਮਣ ਗੁਰੂ ਘਰ ਦਾ ਰਸੋਈਆ ਸੀਗਾ, ਇਸ ਕਰਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਨਾਲ ਆਏ ਤੇ ਇੱਥੇ ਠਹਿਰੇ, ਜਿੱਥੇ ਤੁਹਾਨੂੰ ਦਿਖਾਉਂਦੇ ਹਾਂ ਉਹ ਬੈੱਡ ਜਿਸ ਉੱਤੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ, ਉਹ ਉਸੇ ਤਰ੍ਹਾਂ ਮੇਨਟੇਨਡ ਹੈ ਇੱਥੇ ਤੇ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਇੱਥੇ ਜਿਹੜੀ ਪ੍ਰਬੰਧਕ ਕਮੇਟੀ ਹੈ। ਹੁਣ ਤੁਹਾਨੂੰ ਸਾਰਾ ਉਹ ਪੁਰਾਣਾ ਗੰਗੂ ਬ੍ਰਾਹਮਣ ਦਾ ਘਰ ਅੰਦਰੋਂ ਦਿਖਾਉਂਦੇ ਹਾਂ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਉਹੀ ਪੁਰਾਣਾ ਬੈੱਡ ਹੈ ਜਿਹੜਾ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ ਸੀਗੀ। ਇਹ ਨਾਲ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਤੁਸੀਂ ਦੇਖ ਰਹੇ ਹੋ ਪੁਰਾਣਾ ਘਰ ਉਸੇ ਤਰ੍ਹਾਂ ਬਣਿਆ ਹੋਇਆ, ਜਿਹੜਾ ਪੁਰਾਣੀਆਂ ਸਰਹੰਦੀ ਇੱਟਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ ਨੇ, ਪੁਰਾਣੇ ਸਟਾਈਲ ਦਾ ਹੀ ਇਹ ਘਰ ਮੇਨਟੇਨ ਕੀਤਾ। ਦੋਸਤੋ, ਹੁਣ ਆਪਾਂ ਜਿਹੜਾ ਗੰਗੂ ਬ੍ਰਾਹਮਣ ਦੇ ਉਸ ਪੁਰਾਣੇ ਘਰ ਦੇ ਵਿੱਚ ਜਿਹੜਾ ਐਜ਼ ਸੱਚ ਮੇਨਟੇਨਡ ਹੈ, ਉੱਥੇ ਪਹੁੰਚੇ ਹਾਂ, ਜਿੱਥੇ ਗੁਰਦੁਆਰਾ ਅਟਕ ਸਾਹਿਬ ਬਣੇ ਨੇ। ਤੇ ਗੁਰਦੁਆਰਾ ਅਟਕ ਸਾਹਿਬ ਦੀ ਬਿਲਡਿੰਗ ਹਜੇ ਨਿਰਮਾਣ ਅਧੀਨ ਹੈ, ਬਹੁਤ ਵੱਡੀ ਬਿਲਡਿੰਗ ਬਣ ਰਹੀ ਹੈ। ਤੁਸੀਂ ਦੇਖ ਰਹੇ ਹੋ ਬਾਹਰਲੇ ਪਾਸੇ ਹਜੇ ਨਿਰਮਾਣ ਇਹਦਾ ਚੱਲ ਰਿਹਾ, ਜਿੱਥੇ ਮੁੱਖ ਸੇਵਾਦਾਰ ਬਾਬਾ ਨਿਰਮਲ ਸਿੰਘ ਜੀ ਆਪਾਂ ਨੂੰ ਇਸ ਗੁਰੂ ਘਰ ਦੇ ਤੇ ਗੰਗੂ ਬ੍ਰਾਹਮਣ ਨਾਲ ਤੇ ਮਾਤਾ ਗੁਜਰੀ ਨਾਲ ਜੋ ਬੀਤੀ ਇੱਥੇ, ਉਹਦੇ ਬਾਰੇ ਆਪਾਂ ਨੂੰ ਵਿਸਥਾਰ ਦੇ ਵਿੱਚ ਦੱਸਣਗੇ।
ਹਾਂ, ਖੋਲ੍ਹ ਦੇ।
ਤੇ ਹੁਣ ਆਪਾਂ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਗੰਗੂ ਬ੍ਰਾਹਮਣ ਦਾ ਉਹੀ ਪੁਰਾਤਨ ਘਰ, ਜਿਹਦੇ ਵਿੱਚ ਕੋਈ ਰੈਨੋਵੇਸ਼ਨ ਨਹੀਂ ਕੀਤੀ। ਤੁਸੀਂ ਉਹੀ ਪੁਰਾਣਾ ਘਰ ਦੇਖ ਰਹੇ ਹੋ। ਦੇਖੋ, ਇਹ ਪੁਰਾਣਾ ਉਹੀ ਸਰਹੰਦੀ ਇੱਟਾਂ ਦਾ ਬਣਿਆ ਹੋਇਆ ਘਰ ਹੈ, ਜਿਹੜਾ ਚੂਨੇ ਦੇ ਵਿੱਚ ਚਿਣਾਈ ਹੋਈ ਹੋਈ ਹੈ।
ਹਾਂਜੀ, ਕਰ ਲਓ, ਕਰ ਲਓ।
ਆਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਇੱਥੇ। ਦੇਖੋ, ਇਹ ਉਹੀ ਪੁਰਾਣਾ ਘਰ ਹੈ, ਤੁਸੀਂ ਦੇਖ ਰਹੇ ਹੋ।
ਦੇਖੋ, ਇਹ ਗੰਗੂ ਬ੍ਰਾਹਮਣ ਦਾ ਇਹ ਉਹੀ ਘਰ ਹੈ ਜੀ ਪੁਰਾਣਾ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ। ਇਹ ਉਹੀ ਬੈੱਡ ਹੈ ਜੀ ਪੁਰਾਣਾ, ਇਹ ਉਦੋਂ ਦਾ ਹੀ ਮੇਨਟੇਨ ਕਰਕੇ ਰੱਖਿਆ ਹੋਇਆ, ਦੇਖੋ ਤੁਸੀਂ। ਤੇ ਕਿਵੇਂ ਗੁਜ਼ਾਰੀ ਰਾਤ, ਉਹ ਤੁਸੀਂ ਦੇਖ ਰਹੇ ਹੋ ਇਸ ਤਸਵੀਰ ਦੇ ਵਿੱਚ ਵੀ ਭਲੀ ਭਾਂਤ ਆਪਾਂ ਨੂੰ ਦਿਖਾਈ ਦੇ ਰਿਹਾ, ਜਿੱਥੇ ਕਿ ਗੰਗੂ ਬ੍ਰਾਹਮਣ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੁੱਤੇ ਪਏ ਦੇਖ ਕੇ ਉਹਨਾਂ ਦੇ ਜਿਹੜੇ ਮਤਲਬ ਕਿ ਮੋਹਰਾਂ ਦੀ ਥੈਲੀ ਚੁਰਾਉਣ ਦਾ ਯਤਨ ਵੀ ਕਰ ਰਿਹਾ, ਉਹ ਵੀ ਤੁਸੀਂ ਦੇਖ ਰਹੇ ਹੋ। ਤੇ ਦੋਸਤੋ, ਇਹ ਆ ਉਹ ਜਗ੍ਹਾ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ ਸੀਗੀ। ਐਸੇ ਕੰਧ ਨਾਲ ਬੈਠ ਕੇ ਮਾਤਾ ਗੁਜਰੀ ਨੇ ਆਪਣੇ ਪੋਤਿਆਂ ਨੂੰ ਠੰਡ ਦੇ ਵਿੱਚ ਰੱਖਿਆ ਸੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਸਰਬੱਤ ਸਾਧ ਸੰਗਤ ਜੀਓ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ ਮੁਗਲਾਂ ਦੇ ਕਹਿਣ ਤੇ ਅਤੇ ਪਹਾੜੀ ਰਾਜਿਆਂ ਦੇ ਝੂਠੀਆਂ ਕਸਮਾਂ ਖਾਣ ਤੇ, ਅਤੇ 6 ਪੋਹ ਨੂੰ ਜਦੋਂ ਅਨੰਦਪੁਰ ਸਾਹਿਬ ਸਤਿਗੁਰੂ ਜੀ ਛੱਡਦੇ ਹਨ, ਸੋ ਸਰਸਾ ਨਦੀ ਤੇ ਆ ਕੇ ਘਮਸਾਨ ਦਾ ਯੁੱਧ ਹੋ ਜਾਂਦਾ ਮੁਗਲਾਂ ਨਾਲ। ਉੱਥੇ ਬਹੁਤ ਫੌਜਾਂ ਸਤਿਗੁਰਾਂ ਦੇ ਸਿੰਘ ਸ਼ਹੀਦ ਹੁੰਦੇ ਹਨ, ਮੁਗਲ ਫੌਜਾਂ ਮੌਤ ਦੇ ਘਾਟ ਉਤਾਰੀਆਂ ਜਾਂਦੀਆਂ ਹਨ। ਅਤੇ 7 ਪੋਹ ਨੂੰ ਜਿੱਥੇ ਅੱਜ ਕੱਲ੍ਹ ਚੰਨ ਸਾਹਿਬ ਗੁਰਦੁਆਰਾ ਕੰਮੋ ਮਸ਼ਕੀ ਦੀ ਝੁੱਗੀ ਸੀ, ਛੰਨ ਸੀ, ਉੱਥੇ ਰਾਤ ਰਹੇ। ਉੱਥੇ ਇਸੇ ਪਿੰਡ ਦਾ ਗੰਗੂ ਬ੍ਰਾਹਮਣ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਮਿਲ ਪੈਂਦਾ ਹੈ। ਕਹਿੰਦਾ ਮੇਰਾ ਪਿੰਡ ਨੇੜੇ ਇੱਥੇ ਖੇੜੀ ਹੈ। ਉਸ ਟਾਈਮ ਨਗਰ ਦਾ ਨਾਂ ਖੇੜੀ ਸੀ, ਅੱਜ ਕੱਲ੍ਹ ਸੇਹੜੀ ਹੈ। ਸੋ ਇੱਥੇ 8 ਪੋਹ ਨੂੰ ਰਾਤ ਨੂੰ ਇਸੇ ਪਲੰਘ ਤੇ ਸੌਂ ਜਾਂਦੇ, ਮਾਤਾ ਜੀ ਆਰਾਮ ਕਰਦੇ ਹਨ ਤੇ 8 ਪੋਹ ਨੂੰ ਰਾਤ ਰਹਿੰਦੇ ਹਨ। 8 ਪੋਹ ਰਾਤ ਨੂੰ ਮਾਤਾ ਜੀ ਕੋਲ ਜਿਹੜੀ ਮੋਹਰਾਂ ਦੀ ਥੋੜ੍ਹੀ ਬਹੁਤੀ ਖੁਰਜੀ ਹੈਗੀ ਸੀ ਤੇ ਉਹ ਚੋਰੀ ਕਰ ਲੈਂਦਾ ਹੈ। ਮਾਤਾ ਜੀ ਕਹਿੰਦੇ, ਭਾਈ ਗੰਗਿਆ, ਸੰਭਾਲ ਕੇ ਰੱਖੀਂ। ਉਹ ਕਹਿੰਦਾ, ਤੁਸੀਂ ਮੈਨੂੰ ਚੋਰ ਕਹਿੰਦੇ ਹੋ। ਮਾਤਾ ਜੀ ਕਹਿੰਦੇ, ਨਹੀਂ, ਅਸੀਂ ਤੈਨੂੰ ਵੈਸੇ ਕਿਹਾ ਵੀ ਭਾਈ ਜੇ ਤੂੰ ਚੱਕ ਲਈ, ਸਾਂਭ ਕੇ ਰੱਖ ਲੈ। ਉਹ ਮੋਰਿੰਡੇ ਥਾਣੇ ਕੋਤਵਾਲੀ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਹੈ ਅੱਜ ਕੱਲ੍ਹ, ਉੱਥੇ ਥਾਣਾ ਸੀ ਕੋਤਵਾਲੀ, ਉੱਥੇ ਜਾ ਕੇ ਜਾਨੀ ਖਾਂ ਮਾਨੀ ਖਾਂ ਨੂੰ ਨਾਲ ਲੈ ਕੇ ਇੱਥੇ 9 ਪੋਹ ਨੂੰ ਇੱਥੋਂ ਗ੍ਰਿਫਤਾਰ ਕਰਕੇ ਥਾਣੇ 'ਚ ਬੰਦ ਕਰਾ ਦਿੰਦਾ ਹੈ। ਅਜੇ 10 ਪੋਹ ਨੂੰ ਫਿਰ ਫਤਿਹਗੜ੍ਹ ਸਾਹਿਬ, ਅੱਜ ਕੱਲ੍ਹ ਗੁਰਦੁਆਰਾ ਸਾਹਿਬ ਹੈ, ਉੱਥੇ ਵਜੀਦੇ ਦੀ ਪੇਸ਼ ਕੀਤਾ ਕਚਹਿਰੀ 'ਚ 10 ਪੋਹ ਨੂੰ।
ਅਤੇ ਸੋ ਇਸ ਸਥਾਨ ਦਾ ਨਾਂ ਅਟਕ ਸਾਹਿਬ ਗੁਰਦੁਆਰਾ, ਪਿੰਡ ਸੇਹੜੀ, ਜ਼ਿਲ੍ਹਾ ਰੋਪੜ, ਮਾਤਾ ਗੁਜਰ ਕੌਰ ਚੈਰੀਟੇਬਲ ਟਰਸਟ, ਦਾਸ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਹਰ ਸੰਗਰਾਂਦ ਦਿਹਾੜੇ ਮਨਾਈ ਜਾਂਦਾ ਹੈ ਅਤੇ ਸੇਵਾ ਚੱਲ ਰਹੀ ਹੈ। ਆਪ ਸੰਗਤਾਂ ਨੂੰ ਬੇਨਤੀ ਹੈ, ਸਹਿਯੋਗ ਪਾਓ, ਸੇਵਾ 'ਚ ਹਿੱਸਾ ਪਾਓ। ਕੱਲ੍ਹ 8 ਪੋਹ ਨੂੰ ਬਹੁਤ ਬੜਾ ਸਮਾਗਮ, ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਸੇਵਕ ਨਤਮਸਤਕ ਹੋਏ ਹਨ। ਆਪ ਵੀ ਇਸ ਸਥਾਨ ਤੇ ਨਤਮਸਤਕ ਹੋ ਕੇ ਲਾਭ ਪ੍ਰਾਪਤ ਕਰੋ।
ਦੋਸਤੋ, ਤੁਸੀਂ ਦੇਖ ਰਹੇ ਹੋ ਗੰਗੂ ਬ੍ਰਾਹਮਣ ਦਾ ਘਰ, ਉਹ ਪੁਰਾਣਾ, ਜਿੱਥੇ ਗੰਗੂ ਬ੍ਰਾਹਮਣ ਨੇ ਗੁਰੂ ਘਰ ਨਾਲ ਧੋਖਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਤੇ ਅੱਗੇ ਉਹਨਾਂ ਨਾਲ ਕੀ ਬੀਤੀ, ਇਹਦੇ ਬਾਰੇ ਤੁਹਾਨੂੰ ਅੱਗੇ ਕੋਤਵਾਲੀ ਸਾਹਿਬ ਗੁਰਦੁਆਰਾ ਦੇ ਵਿੱਚ ਇਤਿਹਾਸ ਸਾਂਝਾ ਕਰਾਂਗੇ ਤੁਹਾਡੇ ਨਾਲ। ਹਾਂਜੀ ਦੋਸਤੋ, ਹੁਣ ਆਪਾਂ ਜਿੱਥੇ ਖੜ੍ਹੇ ਹਾਂ ਇਹ ਗੁਰਦੁਆਰਾ ਨਾਨਕਸਰ ਹੈ। ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ ਗੁਰਦੁਆਰਾ ਨਾਨਕਸਰ ਦੀ ਬਿਲਡਿੰਗ, ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਇਹਦੇ ਬਾਰੇ ਮੈਂ ਤੁਹਾਨੂੰ ਚਾਨਣਾ ਪਾਉਣ ਲੱਗਿਆ। ਇਤਿਹਾਸ ਇਹ ਹੈ ਵੀ ਜਦੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਆਪਣੇ ਘਰ ਲੈ ਕੇ ਗਿਆ ਤਾਂ ਉਹਦੀ ਨੀਅਤ ਸੀਗੀ ਜਿਹੜੀ ਉਹ ਮਾਤਾ ਗੁਜਰੀ ਦੇ ਖਜ਼ਾਨੇ ਉੱਪਰ ਸੀਗੀ, ਜਿਹੜਾ ਮਾਤਾ ਗੁਜਰੀ ਦੀ ਥੈਲੀ ਦੇ ਵਿੱਚ ਮੋਹਰਾਂ ਸੀਗੀਆਂ ਉਹਦੇ 'ਤੇ ਸੀ। ਤੇ ਜਦੋਂ ਵੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਆਰਾਮ ਕਰਦੇ ਕਰਦੇ ਸੋਏ ਤਾਂ ਉਹਨਾਂ ਨੇ ਗੰਗੂ ਬਾਹਮਣ ਨੇ ਸੋਚਿਆ ਵੀ ਹੁਣ ਇਹ ਸੌ ਗਏ, ਤੇ ਉਹਨਾਂ ਦੇ ਕੋਲ ਪਈ ਜਿਹੜੀ ਮੋਹਰਾਂ ਦੀ ਥੈਲੀ ਸੀਗੀ ਉਸ ਨੂੰ ਚੁੱਕ ਲਿਆ ਉਹਨੇ ਚੋਰੀ ਤੋਂ। ਮਾਤਾ ਗੁਜਰੀ ਜੀ ਨੂੰ ਤਾਂ ਪਤਾ ਲੱਗ ਗਿਆ ਸੀ, ਪਰ ਉਹ ਕੁਛ ਉਸ ਟਾਈਮ ਬੋਲੇ ਨਹੀਂ। ਤੇ ਫਿਰ ਕੀ ਹੋਇਆ, ਉਹ ਗੰਗੂ ਬ੍ਰਾਹਮਣ ਵੀ ਕਿਤੇ ਮੇਰੇ ਘਰ ਦੀ ਤਲਾਸ਼ੀ ਨਾ ਹੋ ਜੇ ਜਾਂ ਕਿਤੇ ਮੈਨੂੰ ਫੜਿਆ ਨਾ ਜਾਵਾਂ, ਉਸ ਤੋਂ ਬਚਣ ਲਈ ਉਹ ਸਹੇੜੀ ਪਿੰਡ, ਮਤਲਬ ਨਾਲ ਹੀ ਅੱਧਾ ਕਿਲੋਮੀਟਰ ਲਗਭਗ, ਉਹ ਤੋਂ ਅੱਧਾ ਕਿਲੋਮੀਟਰ ਦੂਰ ਇਸ ਜਗ੍ਹਾ 'ਤੇ ਇੱਕ ਛੱਪੜੀ ਹੁੰਦੀ ਸੀ ਬਹੁਤ ਵੱਡੀ, ਉਹਦੇ ਕਿਨਾਰੇ ਉਸ ਥੈਲੀ ਨੂੰ ਦੱਬਣ ਆਇਆ ਉਰੇ, ਜਿਹੜੀ ਮੋਹਰਾਂ ਦੀ ਥੈਲੀ ਸੀ। ਇਹ ਇਤਿਹਾਸ ਹੈ ਉਸ ਮਤਲਬ ਮਾਤਾ ਗੁਜਰੀ ਦੇ ਮੋਹਰਾਂ ਦੀ ਥੈਲੀ ਤੇ ਗੰਗੂ ਬ੍ਰਾਹਮਣ ਦਾ ਵੀ ਇੱਥੇ ਉਹ ਉਸ ਥੈਲੀ ਨੂੰ ਦੱਬਣ ਆਇਆ ਸੀ, ਪਰ ਬਾਅਦ ਦੇ ਵਿੱਚ ਉਹ ਥੈਲੀ ਗੰਗੂ ਬ੍ਰਾਹਮਣ ਦੇ ਵੀ ਕੰਮ ਨਹੀਂ ਆਈ।